ਹਾਂਜੀ ਦੋਸਤੋ, ਖੜੇ ਆ ਜੀ ਪਿੰਡ ਮਾੜੀ, ਬਾਈ ਸਰਨੇ ਦੇ ਘਰੋਂ ਇੱਕ ਆਪਾਂ ਤਾਜੀ ਸੂਈ ਪਹਿਲਣ ਮਿੱਤਰੋ ਵਹਿੜ ਦਿਖਾ ਰਹੇ ਆ। ਤੇ ਜੇ ਆਪਾਂ ਕੱਦ ਕਾਠ ਦੀ ਮਿੱਤਰੋ ਗੱਲ ਕਰੀਏ ਤਾਂ ਬਹੁਤ ਕੱਦ ਕਾਠ ਆ ਤੇ ਫਿਕਸ ਹਵਾਨੇ ਦੀ ਹੈ। ਤੁਸੀਂ ਦੇਖ ਸਕਦੇ ਹੋ ਮਿੱਤਰੋ, ਥਣ ਮਿੱਤਰੋ ਬਹੁਤ ਸੋਹਣਾ ਤੇ ਗੁਲਾਬੀ ਥਣ ਹੈ। ਕੱਲਾ ਕੱਲਾ ਥਣ ਆ, ਥਣਾਂ ਦਾ ਗੈਪ ਸਾਈਜ਼, ਫਿਕਸ ਹਵਾਨੇ ਦੀ ਤੇ ਦੁੱਧ ਮਿੱਤਰੋ ਪਹਿਲੇ ਸੂਏ ਚੰਗਾ ਕੱਢਣ ਦੀ ਉਮੀਦ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਸਰਨੇ ਦੇ ਨਾਲ ਕਰ ਸਕਦੇ ਹੋ ਸੰਪਰਕ। ਪਿੰਡ ਮਾੜੀ ਆ ਜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਨੇੜੇ ਮਹਿਰਾਜ ਆ, ਦੂਜੀ ਸਾਈਡ ਹੈਗਾ ਭੈਣੀ। ਤੇ ਬਾਈ ਦੇ ਨਾਲ ਗੱਲਬਾਤ ਕਰਦੇ ਆ ਵੀ ਕਦੋਂ ਕੁ ਸੂਈ ਹੈ ਤੇ ਮਗਰ ਬੱਚਾ ਕੀ ਹੈ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਵੱਡੇ ਕੱਦ ਕਾਠ ਵਾਲੀ ਇੱਕ ਮਿੱਤਰੋ ਫੇਰ ਆਪਾਂ ਕਹਿੰਦੇ ਵੀ ਚੰਗੀ ਐਚਐਫ, ਬਹੁਤ ਹੀ ਸੋਹਣੀ ਮਿੱਤਰੋ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ। ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਕਰ ਸਕਦੇ ਹੋ ਸੰਪਰਕ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਤੇ ਉਸ ਤੋਂ ਬਾਅਦ ਇਹਦਾ ਆਪਾਂ ਰੇਟ ਪੁੱਛਾਂਗੇ। ਫਿਰ ਆਪਾਂ ਗੱਲ ਕਰਦੇ ਹਾਂ ਮਿੱਤਰੋ, ਵੱਡਾ ਕੱਦ ਕਾਠ ਹੈ ਤੇ ਪਹਿਲਣ ਮਿੱਤਰੋ ਵਹਿੜ ਆ, ਤੁਰਦੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਤੋਰ ਤੇ ਲੱਤਾਂ ਚੌੜੀਆਂ ਕਰਕੇ ਤੁਰਦੀ ਹੈ ਤੇ ਦੁੱਧ ਮਿੱਤਰੋ ਪਹਿਲੇ ਸੂਏ 20-21 ਲੀਟਰ ਖੁੱਲ੍ਹਾ ਕੱਢਣ ਵਾਲੀ ਹੈ, ਜਿਹੜੇ ਹਿਸਾਬ ਨਾਲ ਤਿਆਰ ਹੋਈ ਆ। ਵੈਸੇ ਅੰਦਾਜ਼ਾ ਆਪਾਂ ਘੱਟ ਹੀ ਰੱਖੋ ਨਾ, ਕਿਲੋ 2 ਕਿਲੋ।
25 ਪਲੱਸ ਦਊ
ਤੇ ਬਾਈ ਕਹਿੰਦਾ ਵੀ 25 ਪਲੱਸ ਕਰ ਸਕਦੀ ਆ, ਪਰ ਆਪਾਂ 2-3 ਕਿਲੋ ਮਿੱਤਰੋ ਆਪਾਂ ਘੱਟ ਹੀ ਦੱਸ ਰਹੇ ਆ, ਕਿਉਂਕਿ ਜਿਹੜਾ ਵੀ ਭਰਾ ਆਪਣਾ ਚੱਲ ਕੇ ਆਵੇ, ਕੋਈ ਆਪਣੇ 'ਚ ਕਮੀ ਨਾ ਕੱਢੇ ਵੀ ਬਾਈ ਕਹਿੰਦਾ ਸੀ ਵੀ ਇੰਨਾ ਕੱਢੂਗੀ ਤੇ ਕੱਢਿਆ ਇੰਨਾ। ਤਾਂ ਕਰਕੇ ਮਿੱਤਰੋ ਆਪਾਂ ਕਿਲੋ 2 ਕਿਲੋ ਹਰ ਵੀਡੀਓ ਦੇ ਵਿੱਚ ਦੁੱਧ ਆਪਾਂ ਫੇਰ ਕਹਿੰਦੇ ਆ ਵੀ ਘੱਟ ਹੀ ਦੱਸਦੇ ਆ। ਤੇ ਆ ਜਾ ਬਾਈ, ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਬਾਈ, ਤੁਸੀਂ?
ਨਾਮ ਸਰਨਾ, ਪਿੰਡ ਮਾੜੀ ਤੇ ਜ਼ਿਲ੍ਹਾ ਹੈਗਾ ਬਠਿੰਡਾ, ਹਨਾ?
ਹਾਂਜੀ। ਪਿੰਡ ਮਾੜੀ, ਜ਼ਿਲ੍ਹਾ ਬਠਿੰਡਾ ਜੀ।
ਇਹ ਮਹਿਰਾਜ ਤੋਂ ਮਤਲਬ 4 ਕਿਲੋਮੀਟਰ ਹੋਊ, 3-4 ਕਿਲੋਮੀਟਰ।
ਹਾਂ, 3-4 ਕਿਲੋਮੀਟਰ।
ਇਹ ਕਦੋਂ ਕੁ ਸੂਈ ਆ ਇਹ?
ਇਹ ਸੁਬਾਹ 4 ਕੁ ਵਜੇ ਸੂਈ ਹੈ।
4 ਕੁ ਵਜੇ। ਜੇਰ ਪੈ ਗਈ
ਜੇਰ ਪੈ ਗਈ, ਉਹ ਪਈ ਆ।
ਕਿੱਥੇ ਦਾ? ਓਕੇ ਓਕੇ। ਹਾਂ, ਰੇਟ ਆਪਣਾ ਮਾਣ ਤਾਣ
ਰੇਟ 1.30 ਹੈ ਜੀ। ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ।
ਹੋ ਜਾਊਗਾ ਨਾ?
ਹਾਂਜੀ।
ਠੀਕ ਹੈ। ਮਗਰ ਬੱਚਾ ਕੀ ਹੈ? ਬੱਚਾ ਠੀਕ ਹੈ।
ਬੱਚਾ ਜੀ।
ਤੇ ਪਹਿਲਾ ਸੂਆ ਸੂਈ ਆ, ਰਾਤ ਸੂਈ 4 ਕੁ ਵਜੇ, ਜੇਰ ਪੈ ਗਈ ਹੈ।
4 ਕੁ ਵਜੇ ਸੂਈ ਹੈ ਜੀ। ਜੇਰ ਪੈ ਗਈ ਜੀ।
ਮੁੱਲ 1.30 ਆ, ਮਾਣ ਤਾਣ ਹੋ ਜੂ। ਤੇ ਫੋਨ ਨੰਬਰ ਦੱਸ ਦਿਓ ਜੀ।
ਹੋ ਜੂ। ਹੁਣ 80545 03863,
80545 03863।
03863। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਫੇਰ ਆਪਾਂ ਕਹਿੰਦੇ ਆ ਵੀ ਤਾਜ਼ੀ ਸੂਈ ਪਹਿਲਣ ਵਹਿੜ ਦੀ ਲੋੜ ਹੋਵੇ ਤਾਂ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ, ਦੁੱਧ ਪਹਿਲੇ ਸੂਈ ਚੰਗਾ ਕੱਢਣ ਦੀ ਉਮੀਦ ਹੈ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ 98724 ਤੇ 82124। ਧੰਨਵਾਦ।